ਇੱਕ ਮਹਿਲਾ ਨਸ਼ਾ ਤਸਕਰ ਦੇ ਖਿਲਾਫ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸਦੀਏ ਕਿ ਪੁਲਿਸ ਨੇ ਇਸ ਮਹਿਲਾ ਨਸ਼ਾ ਤਸਕਰ ਦੀ 52 ਲੱਖ 46 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਸੀਜ਼ ਕੀਤਾ ਵਾ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਧਿਕਾਰੀ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਇੱਕ ਘਰ ਦੇ ਬਾਹਰ ਇੱਕ ਪੋਸਟਰ ਚਿਪਕਾਇਆ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਨੋਟਿਸ ਹੈ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਪ੍ਰਾਪਰਟੀ ਨੂੰ ਸੀਜ਼ ਕੀਤਾ ਜਾ ਰਿਹਾ। ਦੱਸ ਦਈਏ ਕਿ ਵੱਡੀ ਕਾਰਵਾਈ ਮੋਗਾ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਤਸਕਰਾਂ ਨੂੰ ਫੜ ਕੇ ਜਿੱਥੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ, ਉੱਥੇ ਹੀ ਅਦਾਲਤ ਦੇ ਆਦੇਸ਼ਾਂ ਦੇ ਆਧਾਰ ਤੇ ਇਹਨਾਂ ਤਸਕਰਾਂ ਦੀ ਜਾਇਦਾਦ ਨੂੰ ਵੀ ਸੀਜ਼ ਕੀਤਾ ਜਾ ਰਿਹਾ। ਤੇ ਅਜਿਹਾ ਹੀ ਮੋਗਾ ਪੁਲਿਸ ਦੇ ਵੱਲੋਂ ਕੀਤਾ ਗਿਆ। ਕੋਟਕਪੂਰਾ ਬਾਈਪਾਸ ਦੇ ਉੱਪਰ ਇਸ ਜਾਇਦਾਦ ਨੂੰ ਪੁਲਿਸ ਦੇ ਵੱਲੋਂ ਸੀਲ ਕੀਤਾ ਗਿਆ। ਦੱਸਦੀਏ ਕਿ ਇਸ ਮਹਿਲਾ ਨਸ਼ਾ ਤਸਕਰ ਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਉੱਥੇ ਹੀ ਇਸ ਤਸਕਰ ਦੀ ਹੁਣ 52 ਲੱਖ 46 ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਪੁਲਿਸ ਦੇ ਵੱਲੋਂ ਸੀਜ਼ ਕੀਤਾ ਗਿਆ ਵਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸੀਏ ਕਿ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਸ ਮਹਿਲਾ ਨਸ਼ਾ ਤਸਕਰ ਦੇ ਖਿਲਾਫ ਅਲੱਗ-ਅਲੱਗ ਥਾਣਿਆਂ ਦੇ ਵਿੱਚ 10 ਦੇ ਕਰੀਬ ਮਾਮਲੇ ਦਰਜ ਨੇ ਤੇ ਹੁਣ ਪੁਲਿਸ ਦੇ ਵੱਲੋਂ ਅਦਾਲਤ ਦੇ ਆਦੇਸ਼ਾਂ ਤੋਂ ਬਾਅਦ ਇਸ ਦੀ ਪ੍ਰਾਪਰਟੀ ਨੂੰ ਸੀਜ਼ ਕੀਤਾ ਗਿਆ। ਤਾਂ 52 ਲੱਖ 46 ਹਜ਼ਾਰ ਰੁਪਏ ਦੀ ਪ੍ਰਾਪਰਟੀ ਪੁਲਿਸ ਦੇ ਵੱਲੋਂ ਸੀਜ਼ ਕੀਤੀ ਗਿਆ। ਤਸਵੀਰਾਂ ਦੇ ਵਿੱਚ ਅਧਿਕਾਰੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਜਿਨ੍ਹਾਂ ਦੇ ਵੱਲੋਂ ਇੱਕ ਨੋਟਿਸ ਘਰ ਦੇ ਬਾਹਰ ਚਿਪਕਾਇਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕੋਟਕਪੂਰਾ ਬਾਈਪਾਸ ਦੇ ਉੱਪਰ ਪੁਲਿਸ ਦੇ ਵੱਲੋਂ ਇਸ ਪ੍ਰਾਪਰਟੀ ਨੂੰ ਸੀਜ਼ ਕੀਤਾ ਗਿਆ। ਉੱਥੇ ਹੀ ਇਸ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਾਨਯੋਗ ਪੰਜਾਬ ਸਰਕਾਰ ਤੇ ਆਪਣਾ ਡੀਜੀਪੀ ਸਾਹਿਬ ਤੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੀ ਰਹਿਨਮਾਈ ਥੱਲੇ ਅਸੀਂ ਇੰਦੂ ਬਾਲਾ, ਇੰਦੂ ਸਿਮਰਨਜੀਤ ਕੌਰ ਏਲੀਅਸ ਇੰਦੂ ਦੇ ਖਿਲਾਫ ਜਿਹੜੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਮੁਕੱਦਮਾ ਨੰਬਰ 133 ਥਾਣਾ ਮਹਿਣਾ, ਜਿਸ ਦੇ ਵਿੱਚ ਰਿਕਵਰੀ 250 260 ਗ੍ਰਾਮ ਹੈਰੋਇਨ ਦੀ ਸੀਗੀ, ਜਿਹਦਾ ਅਸੀਂ ਕੇਸ ਤਿਆਰ ਕਰਕੇ ਉੱਥੇ ਭੇਜਿਆ ਸੀ, ਜੋ ਉਹ ਤੋਂ ਕੇਸ ਤਿਆਰ ਹੋ ਕੇ ਉਹਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅੱਜ ਮਤਲਬ ਕਿ ਸਾਨੂੰ ਆਰਡਰ ਮਿਲ ਗਏ ਸੀਗੇ, ਜੋ ਅਸੀਂ ਅੱਜ ਉਹਦੇ ਘਰ ਦੇ ਉੱਤੇ ਆਰਡਰ ਜਿਹੜੇ ਉਹ ਚਿਪਕਾਤੇ ਆ, ਉਹਨਾਂ ਨੂੰ ਨੋਟ ਕਰਾਤਾ ਤੇ ਜੋ ਹੁਣ ਵੀ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਿਹਦੇ ਖਿਲਾਫ 10 ਮੁਕੱਦਮੇ ਪਹਿਲਾਂ ਵੀ ਮਤਲਬ ਕਿ ਜਿਹੜੇ ਆ ਦਰਜ ਹੈ।
ਤੇ ਕਿੰਨੀ ਗ੍ਰਾਮ ਹੀਰੋਇਨ ਫੜੀ ਗਈ ਸੀ ਜੀ, ਜਿਹੜੇ ਮਾਮਲੇ ਦੇ ਵਿੱਚ ਪ੍ਰਾਪਰਟੀ ਸੀਜ਼ ਕਰ ਰਹੇ ਹੋ?
260 ਗ੍ਰਾਮ। ਮਾਨਯੋਗ ਪੰਜਾਬ ਸਰਕਾਰ ਤੇ ਆਪਣਾ ਡੀਜੀਪੀ ਸਾਹਿਬ ਤੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੀ ਰਹਿਨਮਾਈ ਥੱਲੇ ਅਸੀਂ ਇੰਦੂ ਬਾਲਾ, ਇੰਦੂ ਸਿਮਰਨਜੀਤ ਕੌਰ ਏਲੀਅਸ ਇੰਦੂ ਦੇ ਖਿਲਾਫ ਜਿਹੜੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਮੁਕੱਦਮਾ ਨੰਬਰ 133 ਥਾਣਾ ਮਹਿਣਾ, ਜਿਸ ਦੇ ਵਿੱਚ ਰਿਕਵਰੀ 250 260 ਗ੍ਰਾਮ ਹੈਰੋਇਨ ਦੀ ਸੀਗੀ, ਜਿਹਦਾ ਅਸੀਂ ਕੇਸ ਤਿਆਰ ਕਰਕੇ ਉੱਥੇ ਭੇਜਿਆ ਸੀ, ਜੋ ਉਹ ਤੋਂ ਕੇਸ ਤਿਆਰ ਹੋ ਕੇ ਉਹਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅੱਜ ਮਤਲਬ ਕਿ ਸਾਨੂੰ ਆਰਡਰ ਮਿਲ ਗਏ ਸੀਗੇ, ਜੋ ਅਸੀਂ ਅੱਜ ਉਹਦੇ ਘਰ ਦੇ ਉੱਤੇ ਆਰਡਰ ਜਿਹੜੇ ਉਹ ਚਿਪਕਾ ਦਿੱਤੇ ਆ, ਉਹਨਾਂ ਨੂੰ ਨੋਟ ਕਰਾ ਦਿੱਤਾ ਤੇ ਜੋ ਹੁਣ ਵੀ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਿਹਦੇ ਖਿਲਾਫ 10 ਮੁਕੱਦਮੇ ਪਹਿਲਾਂ ਵੀ ਮਤਲਬ ਕਿ ਜਿਹੜੇ ਆ ਦਰਜ ਹੈ।
ਤੇ ਕਿੰਨੀ ਗ੍ਰਾਮ ਹੀਰੋਇਨ ਫੜੀ ਗਈ ਸੀ ਜੀ, ਜਿਹੜੇ ਮਾਮਲੇ ਦੇ ਵਿੱਚ ਪ੍ਰਾਪਰਟੀ ਸੀਜ਼ ਕਰ ਰਹੇ ਹੋ?
260 ਗ੍ਰਾਮ।